ਜਿਹੜੇ ਸਾਡੇ ਡਰਾਈਵਰੀ Licence ਆ, ਉਹ Driving Licence ਸਾਡੇ ਜਿੰਨੇ ਟੈਸਟ ਟਰੈਕ ਆ, ਉਹਨਾਂ ਦੇ ਉੱਪਰ ਉਸੇ ਵੇਲੇ ਜਦੋਂ ਟੈਸਟ ਹੋਣਾ ਆ, ਟੈਸਟ ਪਾਸ ਹੋਣ ਤੋਂ ਬਾਅਦ ਕੋਈ ਵੀਹ ਪੱਚੀ ਮਿੰਟ, ਹੱਦ ਅੱਧੇ ਘੰਟੇ ਦੇ ਵਿੱਚ ਵਿੱਚ ਉਹਨਾਂ ਬੰਦਿਆਂ ਨੂੰ ਆਪਦਾ Driving Licence ਦਾ ਕਾਰਡ ਮਿਲ ਜੂਗਾ। ਕਿਉਂਕਿ ਹੈੱਡ ਆਫਿਸ ਦੇ ਵਿੱਚ ਜਿੱਥੇ ਅੱਗੇ ਆਰਸੀਆਂ ਛਪਦੀਆਂ ਸੀ, ਨਾਲ Driving Licence ਛਪਦੇ ਸੀ, ਤੇ ਜਿਹੜਾ ਉਹਨਾਂ ਦੇ ਵਿੱਚੋਂ ਮਾਤਰਾ ਹੁੰਦੀ ਹੈ ਸੱਠ ਪੈਂਹਠ ਪਰਸੈਂਟ ਡਰਾਈਵਰੀ ਲਾਇਸੈਂਸਾਂ ਦੀ ਹੁੰਦੀ ਆ, ਕਿਉਂਕਿ ਹਰ ਬੰਦਾ ਇਹ ਨਹੀਂ ਅਫੋਰਡ ਕਰ ਸਕਦਾ ਵੀ ਹਰ ਬੰਦਾ ਗੱਡੀ ਲਵੇ, ਤੇ Driving Licence ਤੇ ਹਰ ਬੰਦੇ ਨੂੰ ਹੁੰਦਾ ਵੀ ਮੇਰਾ ਹੈਵੀ ਲਾਇਸੈਂਸ ਜਾਂ ਮੇਰਾ ਗੱਡੀ ਚਲਾਉਣ ਵਾਲਾ ਲਾਇਸੈਂਸ ਉਹ ਜ਼ਰੂਰ ਬਣੇ। ਡਰਾਈਵਰੀ Licence ਹਰ ਟੈਸਟ ਟਰੈਕ ਤੇ ਬਣਨ ਲੱਗ ਪਏ ਤੇ ਆਰਸੀਆਂ ਇਕੱਲੀਆਂ ਰਹਿ ਜਾਣੀਆਂ, ਜਿਵੇਂ ਗੱਡੀਆਂ ਦੀਆਂ, ਕਾਰਾਂ ਦੀਆਂ, ਟਰੱਕਾਂ ਦੀਆਂ, ਬੱਸਾਂ ਦੀਆਂ ਜਾਂ ਮੰਨ ਲਓ ਟਰੈਕਟਰਾਂ ਦੀਆਂ, ਮੋਟਰਸਾਈਕਲਾਂ ਦੀਆਂ, ਉਹ ਆਰਸੀਆਂ ਜਿਹੜੀਆਂ ਉਹ ਵੀ ਟਾਈਮ ਸਿਰ ਲੋਕਾਂ ਨੂੰ ਮਿਲਣ ਲੱਗ ਪੈਣਗੀਆਂ। ਵੇਖੋ, ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਲੋਕਾਂ ਨੂੰ ਬਿਨਾਂ ਕਰਪਸ਼ਨ ਤੋਂ, ਬਿਨਾਂ ਖੱਜਲ ਖੁਆਰੀ ਤੋਂ ਸੇਵਾਵਾਂ ਦੇਣ ਲਈ ਵਚਨਬੱਧ ਆ। ਜੇ ਕੋਈ ਗਲਤ ਕਰੂਗਾ, ਉਸ 'ਤੇ ਸਖਤ ਕਾਰਵਾਈ ਹੋਊ।
ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਫੈਲੇ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ ਪਹਿਲਾਂ ਹੀ ਸਖਤ ਕਦਮ ਚੁੱਕੇ ਜਾ ਚੁੱਕੇ ਹਨ, ਜਿਸ ਦੇ ਚੱਲਦਿਆਂ ਵੱਖ-ਵੱਖ ਕਰਮਚਾਰੀਆਂ ਨੂੰ ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਿਆ ਜਾ ਚੁੱਕਾ ਹੈ। ਇਸ ਦੇ ਨਾਲ ਹੀ ਟਰਾਂਸਪੋਰਟ ਮੰਤਰੀ ਅ, ਲਾਲਜੀਤ ਸਿੰਘ ਭੁੱਲਰ ਵੱਲੋਂ ਜਿਹੜੇ ਕਿ ਵਿਸ਼ੇਸ਼ ਕਦਮ ਚੁੱਕਦੇ ਹੋਏ ਬੀਤੇ ਸਮੇਂ ਵਿੱਚ ਜਿਹੜਾ ਟਰਾਂਸਪੋਰਟ ਅ, ਵਿਭਾਗ ਵਿੱਚ ਭ੍ਰਿਸ਼ਟਾਚਾਰ ਫੈਲਿਆ ਸੀ, ਉਸ ਉੱਪਰ ਚੰਗੀ ਤਰ੍ਹਾਂ ਨਕੇਲ ਕੱਸੀ ਜਾ ਚੁੱਕੀ ਹੈ। ਇਸ ਦੇ ਨਾਲ ਹੀ ਹੁਣ ਆਉਣ ਵਾਲੇ ਸਮੇਂ ਵਿੱਚ ਅ, ਲੋਕਾਂ ਦੀ ਖੱਜਲ ਖੁਆਰੀ ਨੂੰ ਖਤਮ ਕਰਨ ਲਈ ਅੱਗੇ ਨਵੇਂ ਕਦਮ ਚੁੱਕੇ ਜਾ ਰਹੇ ਹਨ। ਉਹਨਾਂ ਨਾਲ ਹੀ ਗੱਲ ਕਰਾਂਗੇ ਕੀ ਅੱਗੇ ਨਵੇਂ ਕਦਮ ਚੁੱਕੇ ਜਾ ਰਹੇ, ਉਹ ਕਦੋਂ ਤੱਕ ਇੰਪਲੀਮੈਂਟ ਹੋਣਗੇ। ਸਰ, ਕੀ ਨਵੇਂ ਅੱਗੇ ਆਦੇਸ਼ ਜਾਰੀ ਹੋ ਰਹੇ ਆ, ਅੱਗੇ ਕੀ ਕਹਿਣਾ ਚਾਹੁੰਦੇ ਜੀ?
ਇਹ ਪਹਿਲਾਂ ਵੀ ਖਾਸ ਕਰਕੇ ਜਿਹੜੇ ਏਜੰਟ ਲੁੱਟ ਕਰਦੇ ਸੀ ਲੋਕਾਂ ਦੀ, ਜਿੰਨੇ ਵੀ ਸਾਡੇ ਆਰਟੀਏ ਦਫ਼ਤਰ ਆ ਜਾਂ ਟੈਸਟ ਟਰੈਕ ਆ, ਉਹਨਾਂ ਦੇ ਬਾਹਰ ਦਫ਼ਤਰਾਂ ਦੇ ਵਿੱਚ ਜਿਹੜੇ ਏਜੰਟ ਬੈਠੇ ਸੀ, ਜਿਹੜੇ ਭਲੇ ਮਾਨਸ ਲੋਕਾਂ ਦੀ ਲੁੱਟ ਕਰਦੇ ਸੀ, ਉਹਨਾਂ ਏਜੰਟਾਂ 'ਤੇ ਕਾਰਵਾਈ ਕੀਤੀ ਹੈ। ਅਤੇ ਖਾਸ ਕਰਕੇ ਜਿਹੜੇ ਸਾਡੇ ਦਫ਼ਤਰ ਆ, ਆਰਟੀਏ ਆ, ਏਟੀਓ ਆ, ਉਹਨਾਂ ਨੂੰ ਹਦਾਇਤ ਕੀਤੀ ਆ, ਜਿਹੜੇ ਬੰਦੇ ਦੀ ਫੀਸ ਤਾਰੀ ਗਈ ਆ, ਉਸ ਬੰਦੇ ਕੋਲ ਸਲਿੱਪ ਆ, ਉਸ ਨਾਂ ਦਾ ਬੰਦਾ ਹੀ ਅੰਦਰ ਐਂਟਰ ਕਰੇ, ਦੂਜਾ ਬੰਦਾ ਕੋਈ ਐਂਟਰ ਅੰਦਰ ਨਾ ਕਰੇ। ਸਾਡੇ ਟਰੈਕਾਂ ਦੇ ਉੱਤੇ ਆਰਟੀਏ ਦਫ਼ਤਰ ਇਹੋ ਜਿਹੇ ਏਜੰਟਾਂ ਦਾ ਵੜਨਾ ਜਿਹੜਾ ਉਹ ਬੰਦ ਕੀਤਾ, ਨਹੀਂ ਤੇ ਤਕਰੀਬਨ ਆਰਟੀਏ ਦਫ਼ਤਰਾਂ ਦੇ ਵਿੱਚ ਏਜੰਟਾਂ ਦਾ ਬੋਲਬਾਲਾ ਹੁੰਦਾ ਸੀ, ਉਹਨਾਂ ਨੂੰ ਬੰਦ ਕੀਤਾ। ਤੇ ਆਉਣ ਵਾਲੇ ਸਮੇਂ 'ਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਸਾਡੇ ਡਰਾਈਵਰੀ Licence ਆ, ਉਹ Driving Licence ਸਾਡੇ ਜਿੰਨੇ ਟੈਸਟ ਟਰੈਕ ਆ, ਉਹਨਾਂ ਦੇ ਉੱਪਰ ਉਸੇ ਵੇਲੇ ਜਦੋਂ ਟੈਸਟ ਹੋਣਾ ਆ, ਟੈਸਟ ਪਾਸ ਹੋਣ ਤੋਂ ਬਾਅਦ ਕੋਈ ਵੀਹ ਪੱਚੀ ਮਿੰਟ, ਹੱਦ ਅੱਧੇ ਘੰਟੇ ਦੇ ਵਿੱਚ ਵਿੱਚ ਉਹਨਾਂ ਬੰਦਿਆਂ ਨੂੰ ਆਪਦਾ Driving Licence ਦਾ ਕਾਰਡ ਮਿਲ ਜੂਗਾ। ਅਤੇ ਜਿਹੜਾ ਕੋਈ ਦਿੱਕਤ ਆਉਂਦੀ ਸੀ ਪੁਰਾਣੇ ਸਮਿਆਂ ਦੇ ਵਿੱਚ, ਕੋਈ ਪੈਂਡੈਂਸੀ ਜਿਹੜੀ ਕੋਈ ਪਿਛਲੀ ਕੰਪਨੀ ਭੱਜ ਗਈ ਸੀ, ਉਹਦੇ ਤੋਂ ਵੀ <clears throat> ਜਿਹੜੀ ਆਉਣ ਵਾਲੇ ਸਮੇਂ 'ਚ ਰਾਹਤ ਮਿਲੂ, ਕਿਉਂਕਿ ਹੈੱਡ ਆਫਿਸ ਦੇ ਵਿੱਚ ਜਿੱਥੇ ਅੱਗੇ ਆਰਸੀਆਂ ਛਪਦੀਆਂ ਸੀ, ਨਾਲ Driving Licence ਛਪਦੇ ਸੀ, ਤੇ ਜਿਹੜਾ ਉਹਨਾਂ ਦੇ ਵਿੱਚੋਂ ਮਾਤਰਾ ਹੁੰਦੀ ਹੈ ਸੱਠ ਪੈਂਹਠ ਪਰਸੈਂਟ ਡਰਾਈਵਰੀ ਲਾਇਸੈਂਸਾਂ ਦੀ ਹੁੰਦੀ ਆ, ਕਿਉਂਕਿ ਹਰ ਬੰਦਾ ਇਹ ਨਹੀਂ ਅਫੋਰਡ ਕਰ ਸਕਦਾ ਵੀ ਹਰ ਬੰਦਾ ਗੱਡੀ ਲਵੇ, ਤੇ ਡਰਾਈਵਰੀ ਲਾਇਸੈਂਸ ਤੇ ਹਰ ਬੰਦੇ ਨੂੰ ਹੁੰਦਾ ਵੀ ਮੇਰਾ ਹੈਵੀ ਲਾਇਸੈਂਸ ਜਾਂ ਮੇਰਾ ਗੱਡੀ ਚਲਾਉਣ ਵਾਲਾ ਲਾਇਸੈਂਸ ਉਹ ਜ਼ਰੂਰ ਬਣੇ, ਵੀ ਜੇ ਮੈਂ ਕੋਈ ਰੁਜ਼ਗਾਰ ਨਹੀਂ ਮਿਲਿਆ, ਮੈਂ ਕਿਸੇ ਦੇ ਨਾਲ ਕੋਈ ਡਰਾਈਵਰੀ ਕਰਕੇ ਤੇ ਆਪਦੇ ਘਰ ਦੀ ਰੋਟੀ ਚਲਾ ਸਕਾਂ। ਤੇ ਜਦੋਂ ਡਰਾਈਵਰੀ ਲਾਇਸੈਂਸ ਹਰ ਟੈਸਟ ਟਰੈਕ 'ਤੇ ਬਣਨ ਲੱਗ ਪਏ ਤੇ ਆਰਸੀਆਂ ਇਕੱਲੀਆਂ ਰਹਿ ਜਾਣੀਆਂ, ਜਿਵੇਂ ਗੱਡੀਆਂ ਦੀਆਂ, ਕਾਰਾਂ ਦੀਆਂ, ਟਰੱਕਾਂ ਦੀਆਂ, ਬੱਸਾਂ ਦੀਆਂ ਜਾਂ ਮੰਨ ਲਓ ਟਰੈਕਟਰਾਂ ਦੀਆਂ, ਮੋਟਰਸਾਈਕਲਾਂ ਦੀਆਂ, ਉਹ ਆਰਸੀਆਂ ਜਿਹੜੀਆਂ ਉਹ ਵੀ ਟਾਈਮ ਸਿਰ ਲੋਕਾਂ ਨੂੰ ਮਿਲਣ ਲੱਗ ਪੈਣਗੀਆਂ। ਇਹ ਕੰਮ ਜਲਦੀ ਜਿਹੜਾ ਵਾ ਬਸ ਸੀ ਐਮ ਸਾਹਿਬ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਅਗਵਾਈ ਆ, ਉਹਦੇ ਵਿੱਚ ਜਲਦੀ ਸ਼ੁਰੂ ਹੋਣ ਜਾ ਰਿਹਾ।
ਸਰ, ਕੀ ਲੱਗਦਾ ਕਿ ਇਹਦੇ ਵਿੱਚ ਕਈ ਵਾਰੀ ਔਰਤਾਂ ਜਿਹੜੀਆਂ ਲੜਕੀਆਂ ਹੁੰਦੀਆਂ ਵਾ, Driving Licence ਬਣਾਉਣ ਤੋਂ ਗੁਰੇਜ਼ ਕਰਦੀਆਂ, ਖੱਜਲ ਖੁਆਰੀ 'ਚ ਪਰੇਸ਼ਾਨ ਹੋ ਗਏ, ਉਹਨਾਂ ਨੂੰ ਵੀ ਇਹਦੇ ਵਿੱਚ ਕੋਈ ਲਾਭ ਮਿਲੇਗਾ?
ਬਿਲਕੁਲ ਜੀ, ਵੇਖੋ ਜਿਹੜੇ ਟੈਸਟ ਟਰੈਕ ਆ ਉਹਨਾਂ ਦੇ ਉੱਪਰ ਪਹਿਲੀ ਤੇ ਗੱਲ ਇਹੋ ਜਿਹੇ ਅਸੀਂ ਉਪਕਰਨ ਲਾਤੇ ਆ, ਕੈਮਰੇ ਲਾਤੇ ਆ, ਅੱਠ ਅੱਠ ਨੌ ਨੌ ਕੈਮਰੇ ਲੱਗੇ ਆ ਹਰ ਟਰੈਕ ਦੇ ਉੱਤੇ। ਉਹਨਾਂ ਦੇ ਉੱਤੇ ਕੈਮਰਿਆਂ ਦੇ ਲਾਉਣ ਦਾ ਸਾਡਾ ਇਹ ਮਕਸਦ ਆ ਵੀ ਕੋਈ ਜਿਹੜਾ ਬੰਦੇ ਨੂੰ ਜਾਂਚ ਨਹੀਂ ਕਿਸੇ ਵਹੀਕਲ ਦੀ, ਉਹਦਾ ਜੇ ਟੈਸਟ ਫੇਲ ਹੁੰਦਾ ਵਾ ਤੇ ਇਹ ਨਾ ਵੀ ਕੋਈ ਕਰਪਸ਼ਨ ਕਰਕੇ ਤੇ ਉਹਨਾਂ ਨੂੰ ਪਾਸ ਕਰਾਉਣ ਦੀ ਕੋਸ਼ਿਸ਼ ਕਰੇ, ਜਾਂ ਜਿਹਦਾ ਟੈਸਟ ਆ ਉਹਦੀ ਜਗ੍ਹਾ ਤੇ ਕੋਈ ਹੋਰ ਟੈਸਟ ਦੇਵੇ। ਇਹਨਾਂ ਚੀਜ਼ਾਂ ਸਾਰੀਆਂ ਤੇ ਪੁਰਾਣੀਆਂ ਸਰਕਾਰਾਂ ਦੇ ਵੇਲੇ ਇਹ ਕੰਮ ਚੱਲਦੇ ਰਹੇ ਆ, ਉਹਨਾਂ ਸਾਰੀਆਂ ਚੀਜ਼ਾਂ ਤੇ ਅਸੀਂ ਰੋਕ ਲਾਈ ਆ, ਪਾਰਦਰਸ਼ੀ ਕੰਮ ਕੀਤਾ। ਜਿਹਦਾ ਟੈਸਟ ਆ ਉਹੀ ਹੀ ਆਪਦਾ ਟੈਸਟ ਦਊਗਾ। ਤੇ ਜਿਹੜੀ ਹੈਮਜ਼ ਤਕਨੀਕ ਆ ਉਹਦੇ ਤਹਿਤ ਸਾਡੇ ਮੁਹਾਲੀ ਜਿਹੜਾ ਪ੍ਰੋਜੈਕਟ ਲੱਗ ਚੁੱਕਾ ਵਾ, ਉੱਥੇ ਜਿਹੜੇ ਅੱਠ ਕੈਮਰੇ ਲੱਗੇ ਆ ਉਹਨਾਂ ਦੇ ਵਿੱਚ ਬੰਦੇ ਦਾ ਜਿਹੜਾ ਚਿਹਰਾ, ਜਿਵੇਂ ਆਪਾਂ ਕਿਸੇ ਪਾਸਪੋਰਟ ਦਫ਼ਤਰ ਜਾਂਦੇ ਹਾਂ ਉਹ ਆਪਣੇ ਅੱਖਾਂ ਦਾ ਪ੍ਰਿੰਟ ਲੈਂਦੇ ਆ, ਉਹ ਜਿਹਦਾ ਪਾਸਪੋਰਟ ਬਣਨਾ ਉਹਦੀਆਂ ਅੱਖਾਂ ਦਾ ਪ੍ਰਿੰਟ ਹੋਊਗਾ, ਫੇਰ ਹੀ ਉਹ ਸਾਈਟ ਨੇ ਚੁੱਕਣਾ। ਉਸੇ ਤਰ੍ਹਾਂ ਹੀ ਜਿਹੜੀ ਉਹ ਹੈਮਜ਼ ਤਕਨੀਕ ਆ, ਉਹ ਜਿਹੜਾ ਬੰਦੇ ਨੇ ਫੀਸ ਤਾਰੀ ਆ, ਜਿਹਦਾ ਉਹ ਬਣਨਾ ਲਾਇਸੈਂਸ, ਉਹ ਹੀ ਲੜਕਾ ਜਾਂ ਲੜਕੀ ਟੈਸਟ ਦਊ ਤੇ ਫੇਰ ਹੀ ਉਹ ਹੈਮਜ਼ ਤਕਨੀਕ ਨੇ ਉਹਨੂੰ ਚੁੱਕਣਾ, ਫੇਰ ਹੀ ਉਹ ਟੈਸਟ ਪਾਸ ਹੋਣਾ। ਜੇ ਕੋਈ ਹੋਰ ਬੰਦਾ ਉਹਨਾਂ ਦੀ ਜਗ੍ਹਾ ਤੇ ਕਿਸੇ ਵੀ ਇੱਕ ਜਗ੍ਹਾ ਤੇ ਵੀ ਬੈਠਦਾ, ਉਹ ਟੈਸਟ ਤੋਂ ਫੇਲ ਹੋਊਗਾ। ਆਉਣ ਵਾਲੇ ਸਮੇਂ 'ਚ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਕੇ ਜਿਵੇਂ ਮੁਹਾਲੀ 'ਚ ਇਹ ਪ੍ਰੋਜੈਕਟ ਸ਼ੁਰੂ ਕੀਤਾ, ਇਹ ਸਾਰੇ ਟਰੈਕਾਂ ਦੇ ਉੱਤੇ ਇਹ ਪ੍ਰੋਜੈਕਟ ਲੈ ਕੇ ਆਵਾਂਗੇ, ਤਾਂ ਜੋ ਜਿਹੜਾ ਬੰਦਾ ਟੈਸਟ ਦਿੰਦਾ ਵਾ ਉਹ ਉਸੇ ਦਾ ਹੀ ਉਹ ਲਾਇਸੈਂਸ ਹੋਵੇ, ਦੂਜਾ ਬੰਦਾ ਟੈਸਟ ਦੇਣ ਵਾਲਾ ਨਾ ਵਿੱਚ ਆ ਸਕੇ।
ਪੂਰੀ ਪਾਰਦਰਸ਼ਤਾ ਨਾਲ ਇਹ ਕੰਮ ਕੀਤਾ ਜਾਵੇਗਾ। ਔਰ ਔਰ ਸਰ, ਇਹਦੇ ਬਾਰੇ ਵੀ ਜਾਣਕਾਰੀ ਦਿਓ ਕਿ ਬੀਤੇ ਸਮੇਂ ਵਿੱਚ ਤੁਹਾਡੇ ਵੱਲੋਂ ਜਿਹੜੀ ਪਿੱਛੇ ਜੇ ਸਖਤੀ ਕੀਤੀ ਗਈ ਸੀ, ਉਹ 'ਚ ਕਿੰਨੇ ਕਰਮਚਾਰੀਆਂ ਨੂੰ ਮਤਲਬ ਇਹਦੇ ਵਿੱਚ ਭ੍ਰਿਸ਼ਟਾਚਾਰ ਵਿੱਚ ਲਪੇਟਿਆ ਗਿਆ ਔਰ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਉਹਨਾਂ ਦੀ ਕੋਈ ਵਿਜੀਲੈਂਸ ਜਾਂਚ ਵੀ ਕਰਵਾਈ ਜਾਏਗੀ, ਪ੍ਰਾਪਰਟੀ ਦੇ ਤੋਂ ਲੈ ਕੇ ਵੀ ਕੀਤਾ ਜਾਵੇਗਾ?
ਬਿਲਕੁਲ, ਜਿੰਨੇ ਵੀ ਜਿਵੇਂ ਟੈਸਟ ਟਰੈਕਾਂ ਦੇ ਬਾਹਰ ਪ੍ਰਾਈਵੇਟ ਏਜੰਟ ਬੈਠੇ ਹੁੰਦੇ ਸੀ, ਉਹਨਾਂ ਤੇ ਵਿਜੀਲੈਂਸ ਨੇ ਜਾਂਚ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਆ। ਜਿਹੜੇ ਕੋਈ ਭ੍ਰਿਸ਼ਟ ਅਧਿਕਾਰੀ ਉਹਨਾਂ ਤੇ ਵੀ ਕਾਰਵਾਈ ਹੋਈ ਆ। ਆਉਣ ਵਾਲੇ ਸਮੇਂ 'ਚ ਵੀ ਜੇ ਕੋਈ ਇਹੋ ਜਿਹਾ ਏਜੰਟ ਜਾਂ ਕੋਈ ਅਧਿਕਾਰੀ ਦਾਗੀ ਪਾਇਆ ਜਾਂਦਾ, ਉਹਨਾਂ ਤੇ ਫੇਰ ਕਾਰਵਾਈਆਂ ਹੋਣਗੀਆਂ। ਤੇ ਜੇ ਕੋਈ ਦਾਗੀ ਹੁਣ ਵੀ ਆ, ਉਹਨਾਂ ਨੂੰ ਵੀ ਸਖਤ ਚੇਤਾਵਨੀ ਆ ਵੀ ਜਿਹੜਾ ਕੋਈ ਤੁਸੀਂ ਗਲਤ ਕੰਮ ਕਰਦੇ ਜੇ, ਉਹ ਗਲਤ ਕੰਮ ਛੱਡ ਦਿਓ। ਵੇਖੋ, ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਲੋਕਾਂ ਨੂੰ ਬਿਨਾਂ ਕਰਪਸ਼ਨ ਤੋਂ, ਬਿਨਾਂ ਖੱਜਲ ਖੁਆਰੀ ਤੋਂ ਸੇਵਾਵਾਂ ਦੇਣ ਲਈ ਵਚਨਬੱਧ ਆ। ਜੇ ਕੋਈ ਗਲਤ ਕਰੂਗਾ, ਉਸ 'ਤੇ ਸਖਤ ਕਾਰਵਾਈ ਹੋਊਗੀ।
ਅ, ਇਹ ਸਨ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਜੀ ਭੁੱਲਰ, ਜਿਨ੍ਹਾਂ ਨੇ ਦੱਸਿਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਆਰਟੀਓ ਦਫ਼ਤਰਾਂ ਵਿੱਚ ਇੱਕ ਟਰੈਕ ਦੇ ਉੱਪਰ ਹੀ ਮੌਕੇ ਤੇ ਹੀ ਜਿਹੜੇ ਲਾਇਸੈਂਸ ਜਿਹੜੇ ਕਿ ਜਾਰੀ ਕੀਤੇ ਜਾਣਗੇ, ਉਸ ਵਿੱਚ ਕਿਸੇ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਔਰ ਉਸ ਦੇ ਨਾਲ ਹੀ ਦੋ ਟੁਕ ਸ਼ਬਦਾਂ ਵਿੱਚ ਉਹਨਾਂ ਕਰਮਚਾਰੀਆਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ ਜੋ ਕਿ ਭ੍ਰਿਸ਼ਟਾਚਾਰ ਵੱਲ ਅ, ਆਪਣਾ ਸੋਚ ਰੱਖਦੇ ਹਨ। ਰਮਨ ਚਾਵਲਾ, ਜਗਬਾਣੀ ਟੀਵੀ, tarn taran.